15 ਅਗਸਤ ਨੂੰ ਅੱਜ ਜਦੋਂ ਅਸੀਂ 79ਵਾਂ ਸੁਤੰਤਰਤਾ ਦਿਵਸ ਮਨਾ ਰਹੇ ਹਾਂ ਔਰ ਇਸ ਖੂਬ ਮੌਕੇ ਤੇ ਸਾਡੇ ਕੈਬਨਿਟ ਮਿੰਿਸਟਰ ਅਗਜ ਜੀ ਹੁਸ਼ਿਆਰਪੁਰ ਇਹਨਾਂ ਦੇ ਡਿਊਟੀ ላይ ਸੀਐਮ ਸਾਹਿਬ ਨੇ ਔਰ ਇਹਨਾਂ ਨੇ ਹੁਸ਼ਿਆਰਪੁਰ ਦੀ ਜਨਤਾ ਨੂੰ ਆਕੇ ਮੁਬਾਰਕਾਂ ਦਿੱਤੀਆਂ ਪੂਰੇ ਪੰਜਾਬ ਦੀ ਜਨਤਾ ਨੂੰ ਔਰ ਪੂਰੇ ਹਿੰਦੁਸਤਾਨ ਦੀ ਜਨਤਾ ਨੂੰ ਮੁਬਾਰਕਾਂ ਦਿੱਤੀਆਂ ਔਰ ਮੈਂ ਇਹਨਾਂ ਦਾ ਸਵਾਗਤ ਕਰਦਾ ਇਹਨਾਂ ਨੇ ਬੜੇ ਅੱਛੇ ਢੰਗ ਨਾਲ ਸਰਕਾਰ ਦੀਆਂ ਜਿਹੜੀਆਂ ਪਾਲਿਸੀਆਂ ਹੈ ਉਹਨੂੰ ਦੱਸਿਆ ਵੀ ਸਰਕਾਰ ਵੈਲਫੇਅਰ ਲਈ ਪੰਜਾਬ ਗਵਰਨਮੈਂਟ ਜਿਹੜੀ ਹੈ ਆਪਣੇ 3.5 ਕਰੋੜ ਪੰਜਾਬ ਦੇ ਲੋਕਾਂ ਨੇ ਲਗਾਤਾਰ ਦਿੱਲੀ ਇੱਕ ਨੇ ਕੋਈ ਨਾ ਵੈਲਫੇਅਰ ਦੀ ਸਕੀਮ ਲੈ ਰਹੀ ਹੈ ਜਿਹਦੇ ਵਿੱਚ ਅੱਜ ਜਿਹੜੀ ਸਿਹਤ ਬੀਮਾ ਯੋਜਨਾ ਹੈ ਇੱਕ ਵੱਡਾ ਮਾਈਲਸਟੋਨ ਹੋਏਗਾ ਜਿਹੜੀ ਕਿ ਕਿਸੇ ਵੀ ਹੱਦ ਤੱਕ ਸਟੇਟ ਤੇ ਲਾਗੂ ਨਹੀਂ ਹੋਇਆ ਸੋ ਮੈਂ ਫਿਰ ਦੁਆਰਾ ਖਾਸ ਤੌਰ ਤੇ ਆਪਣੇ ਪੂਰੇ ਜ਼ਿਲ੍ਹਾ ਹੁਸ਼ਿਆਰਪੁਰ ਨੂੰ ਪੰਜਾਬ ਦੇ ਲੋਕਾਂ ਨੂੰ ਔਰ ਵਿਧਾਨ ਸਭਾ ਹੁਸ਼ਿਆਰਪੁਰ ਨੂੰ ਬਹੁਤ ਬਹੁਤ ਸਤੰਤਰ ਦਿਲੋਂ ਇਸ ਦੀ ਮਾਰਕ ਪਾ ਦਿੰਨਾ ਆਪਣੇ ਵੱਲੋਂ ਮਨਜੋਗ ਮੇਰ ਸਾਹਿਬ ਮਨਜੋਗ ਜੀ ਨੇ ਕੌਂਸਲਰ ਸਭਾ ਪਾਰਟੀ ਦੇ ਚੇਅਰਮੈਨ ਸਭਾ ਪਾਰਟੀ ਦੇ ਵਰਕਰ ਸਹਿਵਾ ਨੂੰ ਬਹੁਤ ਬਹੁਤ ਧੰਨਵਾਦ ਜਾਈ ਚਲੋ ਜੀ ਜੀ ਸਰ ਅੱਜ ਮੈਂ ਸਾਰੇ ਹੀ ਦੇਸ਼ ਵਾਸੀਆਂ ਨੂੰ 79ਵੇਂ ਆਜ਼ਾਦੀ ਦਿਵਸ ਦੇ ਪਰ ਲੱਖ ਲੱਖ ਵਧਾਈ ਦਿੰਦਾ ਹਾਂ ਅੱਜ ਮਰੀ ਸਰਕਾਰ ਵੱਲੋਂ ਪੰਜਾਬ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਸਾਹਿਬ ਜੀ ਨੇ ਖੁਸ਼ਹਾਰਪੁਰ ਦੇ ਵਿੱਚ ਚੰਡਾ ਜਨਾਨ ਦੀ ਤੁਹ ਮੇਰੀ ਡਿਊਟੀ ਲਗਾਈ ਹੈ ਉਹਦੇ ਵਾਸਤੇ ਮੈਂ ਹੁਸ਼ਿਆਰਪੁਰ ਆਇਆ ਹਾਂ ਮੇਰੇ ਨਾਲ ਇਥੋਂ ਹਲਕੇ ਦੇ ਵਿਜਾਇਕ ਪਰ ਪੁਰਵ ਕੈਪਟਨ ਮੰਤਰੀ ਮੇਰੇ ਵੀਰ ਜਿੰਪਾ ਸਾਹਿਬ ਉਹਦੇ ਨਾਲ ਮੈਡਮ ਡੀਸੀ ਉਹਦੇ ਨਾਲ ਐਸਐਸਪੀ ਸਾਹਿਬ ਉਹਨੇ ਮੇਰੇ ਨਾਲ ਸਾਰੇ ਹੀ ਪਾਰਟੀ ਦੇ ਵਲੰਟੀਅਰ ਸਹਿਬਾਨ ਚੇਅਰਮੈਨ ਸਹਿਬਾਨ ਆਫਸਰ ਬੀਰ ਜਿੰਨੇ ਵੀ ਆਏ ਨੇ ਸਭ ਨੂੰ ਮੈਂ ਮੁਬਾਰਕਬਾਦ ਦਿੰਦਾ ਹਾਂ ਤੁਸੀਂ ਸਾਰੇ ਹੀ ਜਾਣਦੇ ਹੋ ਮੈਂ ਪਹਿਲੇ ਸਪੀਚ ਦੇ ਵਿੱਚ ਦੱਸਿਆ ਹੈ ਕਿ ਪੰਜਾਬ ਸਰਕਾਰ ਪੰਜਾਬ ਦੀ ਜਨਤਾ ਦੀ ਬਿਹਤਰੀ ਲਈ ਹਰ ਰੋਜ਼ ਕੋਈ ਨਾ ਕੋਈ ਫੈਸਲੇ ਲੈ ਰਹੀ ਹੈ ਸੋ ਪੰਜਾਬ ਦੇ ਵਿੱਚ ਖਾਸ ਕਰਕੇ ਐਜੂਕੇਸ਼ਨ ਔਰ ਹੈਲਥ ਉਹਦੇ ਨਾਲ ਨਾਲ ਬੇਰੁਜ਼ਗਾਰੀ ਤਾਂ ਕਿ ਕੋਈ ਵੀ ਪੰਜਾਬ ਚ ਨਾ ਕੋਈ ਬੇਰੁਜ਼ਗਾਰ ਰਹੇ ਔਰ ਜਿਹੜੇ ਸਾਡੇ ਬੱਚੇ ਹਨ ਜੋ ਸਾਡਾ ਭਵਿੱਖ ਹੈ ਉਹਨਾਂ ਨੂੰ ਅੱਛੀ ਸਿੱਖਿਆ ਮਿਲੇ ਔਰ ਸਾਰੇ ਹੀ ਪੰਜਾਬ ਵਾਸੀਆਂ ਨੂੰ ਅੱਛੀ ਸਿਹਤ ਦਾ ਰਾਖਮੀ ਹੋਵੇ ਉਹਦੇ ਵਾਸਤੇ ਤੁਸੀਂ ਦੇਖਿਆ ਕਿ 10 ਲੱਖ ਦਾ ਜੋ ਬੀਮਾ ਇੱਕ ਅਹਿਮ ਪਹਿਲੀ ਵਾਰੀ ਪੰਜਾਬ ਦੇ ਵਿੱਚ ਮੇਰਾ ਗੱਲ ਕਿਸੇ ਹੋਰ ਸਟੇਟ ਵਿੱਚ ਅਜਿਹੀ ਸਕੀਮ ਨਹੀਂ ਕਿ ਸਾਰਿਆਂ ਦਾ ਹੀ 10 ਲੱਖ ਦਾ ਬੀਮਾ ਜੋ ਹੈ ਕੈਸ਼ਲੈਸ ਹੋਏਗਾ اور ਜਿਹੜਾ ਵੀ ਕੋਈ ਪ੍ਰਮਾਤਮਾ ਨਾ ਕਰੇ ਬਿਮਾਰ ਹੋਣ ਦੇ ਪਰ ਹਸਪਤਲ ਜਾ ਕੇ ਇਲਾਜ ਕਰਾ ਕੇ ਬਿਨਾ ਕੋਸ ਪੈਸੇ ਦਿੱਤੇ ਆ ਕਾਰਡ ਦੇ ਅਕਾਊਂਟ ਵਿੱਚੋਂ ਕਰਾ ਕੇ ਵਾਪਸ ਆਏਗਾ ਸੋ ਮੈਂ ਇੱਕ ਵਾਰ ਹੀ ਫੇਰ ਸਾਰੇ ਸਾਥੀਆਂ ਨੂੰ ਦੇਸ਼ ਵਾਸੀਆਂ ਨੂੰ ਪੰਜਾਬ ਵਾਸੀਆਂ ਨੂੰ ਅੱਜ ਦੇ ਸ਼ੁਭ ਦਿਹਾੜੇ ਦੇ ਉੱਪਰ ਨਾਸੀਵੇਂ ਆਜ਼ਾਦੀ ਦਿਵਸ ਦੇ ਪਰ ਲੱਖ ਲੱਖ ਮੁਜਾਹਿਲ ਦਿੰਦਾ ਹਾਂ ਜੈ ਭਾਰਤ ਜੈ ਹਿੰਦ ਇੰਦਰਾੰਗਸ ਨੂੰ ਅੱਜ ਜਦੋਂ ਅਸੀਂ 79ਵਾਂ ਸੁਤੰਤਰਤਾ ਦਿਵਸ ਮਨਾ ਰਹੇ ਹਾਂ ਔਰ ਇਸ ਸ਼ੁਭ ਮੌਕੇ ਤੇ ਸਾਡੇ ਕੈਬਨਿਟ ਮਿੰਿਸਟਰ ਭਗਤ ਜੀ ਹੁਸ਼ਿਆਰਪੁਰ ਇਹਨਾਂ ਦੇ ਡਿਊਟੀ ላይ ਸੀਐਮ ਸਾਹਿਬ ਨੇ ਔਰ ਇਹਨਾਂ ਨੇ ਹੁਸ਼ਿਆਰਪੁਰ ਦੀ ਜਨਤਾ ਨੂੰ ਆਕੇ ਮੁਬਾਰਕਾਂ ਦਿੱਤੀਆਂ ਪੂਰੇ ਪੰਜਾਬ ਦੀ ਜਨਤਾ ਨੂੰ ਔਰ ਪੂਰੇ ਹਿੰਦੁਸਤਾਨ ਦੀ ਜਨਤਾ ਨੂੰ ਮੁਬਾਰਕਾਂ ਦਿੱਤੀਆਂ ਔਰ ਮੈਂ ਇਹਨਾਂ ਦਾ ਸਵਾਗਤ ਕਰਦਾ ਇਹਨਾਂ ਨੇ ਬੜੇ ਛੇ ਢੰਗ ਨਾਲ ਸਰਕਾਰ ਦੀਆਂ ਜਿਹੜੀਆਂ ਪਾਲਿਸੀਆਂ ਹੈ ਉਹਨੂੰ ਦੱਸਿਆ ਵੀ ਸਰਕਾਰ ਵੈਲਫੇਅਰ ਲਈ ਪੰਜਾਬ ਗਵਰਨਮੈਂਟ ਜਿਹੜੀ ਹੈ ਆਪਣੇ 3.5 ਕਰੋੜ ਪੰਜਾਬ ਦੇ ਲੋਕਾਂ ਨੇ ਲਗਾਤਾਰ ਦਿੱਲੀ ਇੱਕ ਨੇ ਕੋਈ ਨਾ ਵੈਲਫੇਅਰ ਦੀ ਸਕੀਮ ਲੈ ਰਹੀ ਹੈ ਜਿਹਦੇ ਵਿੱਚ ਅੱਜ ਜਿਹੜੀ ਸਿਹਤ ਬੀਮਾ ਯੋਜਨਾ ਹੈ ਇੱਕ ਵੱਡਾ ਮਾਈਲਸਟੋਨ ਹੋਏਗਾ ਜਿਹੜੀ ਕਿ ਕਿਸੇ ਵੀ ਹੱਦ ਤੱਕ ਸਟੇਟ ਚ ਲਾਗੂ ਨਹੀਂ ਹੋਇਆ ਸੋ ਮੈਂ ਫਿਰ ਦੁਆਰਾ ਖਾਸ ਤੌਰ ਤੇ ਆਪਣੇ ਪੂਰੇ ਜ਼ਿਲ੍ਹਾ ਹੁਸ਼ਿਆਰਪੁਰ ਨੂੰ ਪੰਜਾਬ ਦੇ ਲੋਕਾਂ ਨੂੰ ਔਰ ਵਿਧਾਨ ਸਭਾ ਹੁਸ਼ਿਆਰਪੁਰ ਨੂੰ ਬਹੁਤ ਬਹੁਤ ਸਤੰਤਰ ਦਿਲੋਂ ਇਸ ਦੀ ਮਾਰਕ ਪਾ ਦਿੰਨਾ ਆਪਣੇ ਵੱਲੋਂ ਮਨਜੋਗ ਮੇਰ ਸਾਹਿਬ ਮਨਜੋਗ ਜੀ ਨੇ ਕੌਂਸਲਰ ਸਭਾ ਪਾਰਟੀ ਦੇ ਚੇਅਰਮੈਨ ਸਭਾ ਪਾਰਟੀ ਦੇ ਵਰਕਰ ਸਹਿਵਾ ਨੂੰ ਬਹੁਤ ਬਹੁਤ ਧੰਨਵਾਦ ਜੈ ਚਲੋ ਜੀ ਜੀ ਸਰ ਅੱਜ ਮੈਂ ਸਾਰੇ ਹੀ ਦੇਸ਼ ਵਾਸੀਆਂ ਨੂੰ 79ਵੇਂ ਆਜ਼ਾਦੀ ਦਿਵਸ ਦੇ ਪਰ ਲੱਖ ਲੱਖ ਵਧਾਈ ਦਿੰਦਾ ਹਾਂ ਅੱਜ ਮਰੀ ਸਰਕਾਰ ਵੱਲੋਂ ਪੰਜਾਬ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਸਾਹਿਬ ਜੀ ਨੇ ਖੁਸ਼ਹਾਰਪੁਰ ਦੇ ਵਿੱਚ ਚੰਡਾ ਜਨਾਨ ਦੀ ਤੁਹਾਨੂੰ ਮੇਰੀ ਡਿਊਟੀ ਲਗਾਈ ਹੈ ਉਹਦੇ ਵਾਸਤੇ ਮੈਂ ਜਹਾਰਪੁਰ ਆਇਆ ਹਾਂ ਮੇਰੇ ਨਾਲ ਇਥੋਂ ਹਲਕੇ ਦੇ ਵਿਜਾਇਕ ਪਰ ਪੂਰਵ ਕੈਬਨ ਮੰਤਰੀ ਮੇਰੇ ਵੀਰ ਜਿੰਪਾ ਸਾਹਿਬ ਉਹਦੇ ਨਾਲ ਮੈਡਮ ਡੀਸੀ ਉਹਦੇ ਨਾਲ ਐਸਐਸਪੀ ਸਾਹਿਬ ਉਹਨੇ ਮੇਰੇ ਨਾਲ ਸਾਰੇ ਹੀ ਪਾਰਟੀ ਦੇ ਵਲੰਟੀਅਰ ਸਹਿਬਾਨ ਚੇਅਰਮੈਨ ਸਹਿਬਾਨ ਆਫਸਰ ਬੈਰ ਜਿੰਨੇ ਵੀ ਆਏ ਨੇ ਸਭ ਨੂੰ ਮੈਂ ਮੁਬਾਰਕਬਾਦ ਦਿੰਦਾ ਹਾਂ ਤੁਸੀਂ ਸਾਰੇ ਹੀ ਜਾਣਦੇ ਹੋ ਮੈਂ ਪਹਿਲੇ ਸਪੀਚ ਦੇ ਵਿੱਚ ਦੱਸਿਆ ਹੈ ਕਿ ਪੰਜਾਬ ਸਰਕਾਰ ਪੰਜਾਬ ਦੀ ਜਨਤਾ ਦੀ ਬਿਹਤਰੀ ਲਈ ਹਰ ਰੋਜ਼ ਕੋਈ ਨਾ ਕੋਈ ਫੈਸਲੇ ਲੈ ਰਹੀ ਹੈ ਸੋ ਪੰਜਾਬ ਦੇ ਵਿੱਚ ਖਾਸ ਕਰਕੇ ਐਜੂਕੇਸ਼ਨ ਔਰ ਹੈਲਥ ਉਹਦੇ ਨਾਲ ਨਾਲ ਬੇਰੁਜ਼ਗਾਰੀ ਤਾਂ ਕਿ ਕੋਈ ਵੀ ਪੰਜਾਬ ਚ ਨਾ ਕੋਈ ਬੇਰੁਜ਼ਗਾਰ ਰਹੇ ਔਰ ਜਿਹੜੇ ਸਾਡੇ ਬੱਚੇ ਹਨ ਜੋ ਸਾਡਾ ਭਵਿੱਖ ਹੈ ਉਹਨਾਂ ਨੂੰ ਅੱਛੀ ਸਿੱਖਿਆ ਮਿਲੇ ਔਰ ਸਾਰੇ ਹੀ ਪੰਜਾਬ ਵਾਸੀਆਂ ਨੂੰ ਅੱਛੀ ਸਿਹਤ ਦਾ ਰਾਖਮੀ ਹੋਵੇ ਉਹਦੇ ਵਾਸਤੇ ਤੁਸੀਂ ਦੇਖਿਆ ਕਿ 10 ਲੱਖ ਦਾ ਜੋ ਬੀਮਾ ਇੱਕ ਅਹਿਮ ਪਹਿਲੀ ਵਾਰੀ ਪੰਜਾਬ ਦੇ ਵਿੱਚ ਮੇਰਾ ਗੱਲ ਕਿਸੇ ਹੋਰ ਸਟੇਟ ਵਿੱਚ ਅਜਿਹੀ ਸਕੀਮ ਨਹੀਂ ਕਿ ਸਾਰਿਆਂ ਦਾ ਹੀ 10 ਲੱਖ ਦਾ ਬੀਮਾ ਜੋ ਹੈ ਫੈਸ਼ਲੈਸ ਹੋਏਗਾ اور ਜਿਹੜਾ ਵੀ ਕੋਈ ਪ੍ਰਮਾਤਮਾ ਨਾ ਕਰੇ ਬਿਮਾਰ ਹੋਣ ਦੇ ਪਰ ਹਸਪਤਲ ਜਾ ਕੇ ਇਲਾਜ ਕਰਾ ਕੇ ਬਿਨਾ ਕੋਸ ਪੈਸੇ ਦਿੱਤੇ ਆ ਕਾਰਡ ਦੇ ਅਕਾਊਂਟ ਵਿੱਚੋਂ ਕਰਾ ਕੇ ਵਾਪਸ ਆਏਗਾ ਸੋ ਮੈਂ ਇੱਕ ਵਾਰ ਹੀ ਫੇਰ ਸਾਰੇ ਸਾਥੀਆਂ ਨੂੰ ਦੇਸ਼ ਵਾਸੀਆਂ ਨੂੰ ਪੰਜਾਬ ਵਾਸੀਆਂ ਨੂੰ ਅੱਜ ਦੇ ਸ਼ੁਭ ਦਿਹਾੜੇ ਦੇ ਉੱਪਰ ਨਾਸੀਵੇਂ ਆਜ਼ਾਦੀ ਦਿਵਸ ਦੇ ਪਰ ਲੱਖ ਲੱਖ ਮੁਜਾਹਦ ਦਿੰਦਾ ਹਾਂ ਜੈ ਭਾਰਤ ਜੈ ਹਿੰਦ